ਸਤਿਗੁਰਾਂ ਨੇ ਰਿਹਾਈ ਦਾ ਕਾਗਜ਼ ਪੜ੍ਹਿਆ, ਰਾਜੇ ਸਾਰੇ ਇਕੱਠੇ ਹੋ ਗਏ। ਇਹਦੇ ਵਿੱਚ ਪਹਾੜੀ ਰਾਜੇ ਵੀ ਸਨ ਜੀ, ਉਹ ਵੀ ਸਨ ਜਿਹੜੇ ਗੁਰੂ ਹਰਗੋਬਿੰਦ ਸਾਹਿਬ ਦੇ ਪੋਤੇ ਦੇ ਨਾਲ ਵੈਰ ਕਮਾਉਂਦੇ ਰਹੇ ਗੁਰੂ ਗੋਬਿੰਦ ਸਿੰਘ ਜੀ ਨਾਲ। ਉਹਨਾਂ ਕਿਹਾ ਜੀ, ਉਹਨਾਂ ਦੀ ਔਲਾਦ, ਉਹਨਾਂ ਕਿਹਾ ਮਹਾਰਾਜ ਅੱਜ ਤੁਸੀਂ ਨਾ ਲੈ ਕੇ ਗਏ, ਸਾਨੂੰ ਕਿਸੇ ਨਹੀਂ ਕੱਢਣਾ। ਸਤਿਗੁਰੂ ਰੋਕ ਕੇ ਉਹਨਾਂ ਵਜ਼ੀਰ ਖਾਨ ਨੂੰ ਕਿਹਾ ਅਸੀਂ ਇਕੱਲੇ ਬਾਹਰ ਨਹੀਂ ਆਵਾਂਗੇ, ਰਾਜਿਆਂ ਨੂੰ ਵੀ ਬਾਹਰ ਕੱਢਣਾ ਹੋਵੇਗਾ। ਜਹਾਂਗੀਰ ਨੇ ਕਿਹਾ ਕਿ ਜਿਹੜੇ ਗੁਰਦੇਵ ਦਾ ਦਾਮਨ ਪਕੜ ਲੈਣਗੇ। ਸਾਡਾ ਇਤਿਹਾਸ ਕੋਈ 50 ਕਲੀਆਂ ਵਾਲਾ, ਕੋਈ 52 ਕਲੀਆਂ ਵਾਲੇ ਦੱਸਦੇ ਆ। ਉਹਨਾਂ 52 ਰਾਜਿਆਂ ਨੂੰ ਸਤਿਗੁਰਾਂ ਨੇ ਗਵਾਲੀਅਰ ਦੇ ਕਿਲੇ ਤੋਂ ਰਿਹਾ ਕਰਾਇਆ। ਜਦੋਂ ਹਜ਼ੂਰ ਬਾਹਰ ਨਿਕਲੇ, ਉਹਨਾਂ ਰਾਜਿਆਂ ਨੇ ਇਕੱਠੇ ਹੋ ਕੇ ਕਿਹਾ ਦਾਤਾ ਬੰਦੀ ਛੋੜ ਗੁਰੂ ਹਰਗੋਬਿੰਦ ਸਾਹਿਬ ਜੀ। ਉਸ ਦੇ ਨਾਮ ਪੈ ਗਿਆ ਦਾਤਾ ਬੰਦੀ ਛੋੜ। ਸੰਗਤ ਜੀ, ਹਰੀਦਾਸ ਦਰੋਗਾ ਫਿਰ ਗੁਰੂ ਹਰਗੋਬਿੰਦ ਸਾਹਿਬ ਨੂੰ ਆਪਣੇ ਘਰ ਲੈ ਗਿਆ। ਹਰੀਦਾਸ ਦਰੋਗੇ ਨੇ ਇੱਕ ਰਾਤ ਫਿਰ ਸਤਿਗੁਰਾਂ ਨੂੰ ਆਪਣੇ ਘਰ ਰੱਖਿਆ, ਸੇਵਾ ਕੀਤੀ। ਉਸ ਰਾਤ ਫਿਰ ਉਹਨੇ ਆਪਣੇ ਘਰ ਦੇ ਬਨੇਰਿਆਂ ਦੇ ਉੱਤੇ ਦੀਪਮਾਲਾ ਕੀਤੀ ਸੀ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਏ ਨੇ।